ਅਖਬਾਰ 'ਚ ਸਾਰਿਆਂ ਨੇ ਪੜਿਆ ਹੀ ਆ ਕਿ ਪੰਜਾਬ ਸਰਕਾਰ ਦਾ ਭਗਵੰਤ ਮਾਨ ਦੀ ਚੀਫ ਮਿਨਿਸਟਰੀ ਦਾ ਹਾਲ ਵੇਖ ਲੋ ਕਿ ਪਿਛਲੇ 2 ਸਾਲਾਂ ਤੋਂ ਲਗਭਗ ਸਾਡੇ ਇੱਕੋ ਮਾਝੇ ਦੇ ਵਜ਼ੀਰ ਨੇ ਕੁਲਦੀਪ ਢਾਲੀਵਾਲ ਸਾਹਿਬ ਉਹਨਾਂ ਨੂੰ ਇੱਕ ਮਹਿਕਮਾ ਦਿੱਤਾ ਸੀ ਪ੍ਰਸ਼ਾਸਨਿਕ ਸੁਧਾਰ ਦਾ ਐਡਮਿਨਿਸਟ੍ਰੇਟਿਵ ਰਿਸਪਾਂਸ ਦਾ ਤੇ ਉਹ ਆਪਣੇ ਆਪ ਨੂੰ ਉਸ ਮਹਿਕਮੇ ਦੇ ਵਜ਼ੀਰ ਸਮਝੀ ਗਏ ਮਗਰ ਅੱਜ ਉਹ ਅਸਲੀਅਤ ਸਾਹਮਣੇ ਆਈ ਕਿ ਉਹਨਾਂ ਨੂੰ ਉਹ ਵਿਭਾਗ ਲੋਟ ਹੀ ਨਹੀਂ ਹੋਇਆ ਸੀ ਸਰਕਾਰ 'ਚ ਉਹ ਵਿਭਾਗ ਐਗਜ਼ਿਸਟ ਹੀ ਨਹੀਂ ਕਰਦਾ ਸੀ ਅੱਜ ਜਾ ਕੇ ਗਵਰਨਰ ਸਾਹਿਬ ਤੋਂ ਸਾਈਨ ਕਰਾਏ ਔਰ ਸਾਈਨ ਕਰਾ ਕੇ ਆਰਡਰ ਦਿੱਤੇ ਗਏ ਆ ਕਿ ਇਹ ਵੀ ਇੱਕ ਐਡਮਿਨਿਸਟ੍ਰੇਟਿਵ ਰਿਫਾਰਮਸ ਵੀ ਇੱਕ ਵਿਭਾਗ ਹੈ ਮੈਂ ਪੁੱਛਣਾ ਚਾਹੁੰਦਾ ਤਾਲੀਆ ਸਾਹਿਬ ਨੂੰ ਕਿ 20 ਮਹੀਨੇ ਤੁਹਾਨੂੰ ਪਤਾ ਨਹੀਂ ਲੱਗਿਆ ਕਿ ਤੁਸੀਂ ਇੱਕ ਵਿਭਾਗ ਦੇ ਵਜ਼ੀਰ ਸੀ ਤੇ ਉਹਦੀ ਕਿਹੜੀ ਮੀਟਿੰਗ ਹੋਈ ਕਿਹੜੇ ਅਫਸਰ ਸੱਦੇ ਕੀ ਐਡਮਿਨਿਸਟ੍ਰੇਟਿਵ ਰਿਫਾਰਮਸ ਲੈ ਕੇ ਆਏ ਹੋ ਤੁਸੀਂ ਜਿਹਦੇ ਨਾਲ ਲੋਕਾਂ ਦਾ ਭਲਾ ਪਿੰਡਾਂ 'ਚ ਬੈਠੇ ਲੋਕਾਂ ਦਾ ਜਾਂ ਸ਼ਹਿਰਾਂ 'ਚ ਬੈਠੇ ਲੋਕਾਂ ਦਾ ਭਲਾ ਹੋ ਸਕੇ ਆਵੇ ਇਸ ਲਈ ਹਾਲਾਤ ਬਦਲਾਵ ਦੇ ਇਹ ਬਣੇ ਨੇ ਕਿ ਜਿਨ੍ਹਾਂ ਵਜ਼ੀਰਾਂ ਨੂੰ ਇਹੀ ਨਹੀਂ ਪਤਾ ਲੱਗ ਰਿਹਾ ਕਿ ਸਾਡੇ ਕੋਲ ਮਹਿਕਮਾ ਕੀ ਹੈ ਤੇ ਫਿਰ ਮਹਿਕਮਾ ਚਲਾਉਣਾ ਕਿਹੜਾ ਔਰ ਅੱਜ ਇਹ ਸਾਰੀ ਗੱਲ ਦੀ ਬੋਲ ਗਵਰਨਰ ਸਾਹਿਬ ਦੇ ਹੁਕਮਾਂ ਰਾਹੀਂ ਅੱਜ ਇਹ ਸਾਹਮਣੇ ਆਈ ਹੈ ਲੋਕਾਂ ਦੇ ਕਿ ਵਜੀਰ ਸਾਹਿਬ ਆਪ ਦੇ ਆਪ ਨੂੰ ਦੋ ਦਿਨ ਮਹਿਕਮਿਆਂ ਦੇ ਵਜੀਰ ਸਮਝੀ ਗਏ ਅਸਲ ਜੇ ਤਾਂ ਮਹਿਕਮਾ ਸੀ ਕੋਈ ਨਹੀਂ ਸਰਕਾਰ ਚ ਹੀ ਮਹਿਕਮਾ ਨਹੀਂ ਸੀ ਹੁਣ ਮਹਿਕਮਾ ਬਣਿਆ ਹੁਣ ਵੇਖੋ ਕੀ ਚੰਦ ਚਾੜਦੇ ਆ ਐਸੇ ਦਾ ਹਾਲਾਤ ਜੋ ਪੰਜਾਬ ਦੇ ਬਦਲਾਅ ਦੇ ਨਾਂ ਤੇ ਬਣਿਆ ਪੌਣੇ 4 ਲੱਖ ਕਰੋੜ ਦਾ ਕਰਜ਼ਾ ਹੀ ਪੰਜਾਬ ਹੋ ਗਿਆ ਪਿੰਡਾਂ 'ਚ ਜੋ ਹਾਲਾਤ ਨੇ ਨਾ ਡਿਵੈਲਪਮੈਂਟ ਦੇ ਕੋਈ ਪੈਸੇ ਆਉਂਦੇ ਆ ਅਮਰੀਕਾ ਦੇ ਪੈਸੇ ਆ ਕੇ ਕੋਈ ਫਾਈਨੈਂਸ ਕਮਿਸ਼ਨ ਦੇ ਆ ਕੇ ਬਸ ਉਹੀ ਐ ਸਰਕਾਰਾਂ ਵੱਲੋਂ ਤਾਂ ਕੋਈ ਗਰਾਂਟੀ ਨਹੀਂ ਆਈ ਪੰਜਾਬ ਸਰਕਾਰ ਵੱਲੋਂ ਨਾ ਸੜਕਾਂ ਦਾ ਕੋਈ ਸੁਧਾਰ ਹੋ ਰਿਹਾ ਇਸ ਲਈ ਜੋ ਇਹ ਹਾਲਾਤ ਪੰਜਾਬ ਦੇ ਬਣੇ ਆ ਬੈਡ ਦਾ ਚੀਫ ਮਿਨਿਸਟਰ ਜਿਹੜਾ ਮਹਿਕਮੇ ਅਲੋਟ ਕਰਦੇ ਆ ਉਹਨਾਂ ਨੂੰ ਇਹੀ ਨਹੀਂ ਪਤਾ ਲੱਗ ਰਿਹਾ ਕਿ ਸਾਡੇ ਕੋਲੇ ਮਹਿਕਮਾ ਹੀ ਨਹੀਂ ਤੇ ਤੁਸੀਂ ਆਪ ਲਾ ਲਓ ਸਾਹਬ ਕੀ ਸਰਕਾਰ ਕਿਵੇਂ ਇੱਥੇ ਪੰਜਾਬ ਦੀ ਰਬ ਆਸਰੀ ਚੱਲ ਰਹੀ ਹੈ ਸਰਕਾਰ ਕੋਲੋਂ ਦੀ ਕੋਈ ਚੀਜ਼ ਨਹੀਂ ਔਰ ਇਸੇ ਲਈ ਲੋਕ ਜਿੱਤਰਾ ਦਰਾ ਦਰਾ ਕਰ ਰਹੇ ਬਹੁਤ ਬਹੁਤ ਧੰਨਵਾਦ ਵਾਈਕੁਤੀਕਰਨ ਸਾਹ ਵਾਈਕੁਤੀਕਰਨ ਅਖਬਾਰ 'ਚ ਸਾਰਿਆਂ ਨੇ ਪੜਿਆ ਹੀ ਆ ਕਿ ਪੰਜਾਬ ਸਰਕਾਰ ਦਾ ਭਗਵੰਤ ਮਾਨ ਦੀ ਚੀਫ ਮਿਨਿਸਟਰੀ ਦਾ ਹਾਲ ਵੇਖ ਲੋ ਕਿ ਪਿਛਲੇ 2 ਸਾਲਾਂ ਤੋਂ ਲਗਭਗ ਸਾਡੇ ਇੱਕੋ ਮਾਝੇ ਦੇ ਵਜ਼ੀਰ ਨੇ ਕੁਲਦੀਪ ਢਾਲੀਵਾਲ ਸਾਹਿਬ ਉਹਨਾਂ ਨੂੰ ਇੱਕ ਮਹਿਕਮਾ ਦਿੱਤਾ ਸੀ ਪ੍ਰਸ਼ਾਸਨਿਕ ਸੁਧਾਰ ਦਾ ਐਡਮਿਨਿਸਟ੍ਰੇਟਿਵ ਰਿਸਪਾਂਸ ਦਾ ਤੇ ਉਹ ਆਪ ਦੇ ਆਪ ਨੂੰ ਉਸ ਮਹਿਕਮੇ ਦੇ ਵਜ਼ੀਰ ਸਮਝੀ ਗਏ ਮਗਰ ਅੱਜ ਉਹ ਅਸਲੀਅਤ ਸਾਹਮਣੇ ਆਈ ਕਿ ਉਹਨਾਂ ਨੂੰ ਉਹ ਵਿਭਾਗ ਲੋਟ ਹੀ ਨਹੀਂ ਹੋਇਆ ਸੀ ਸਰਕਾਰ 'ਚ ਉਹ ਵਿਭਾਗ ਐਗਜ਼ਿਸਟ ਹੀ ਨਹੀਂ ਕਰਦਾ ਸੀ ਅੱਜ ਜਾ ਕੇ ਗਵਰਨਰ ਸਾਹਿਬ ਤੋਂ ਸਾਈਨ ਕਰਾਏ ਔਰ ਸਾਈਨ ਕਰਾ ਕੇ ਆਰਡਰ ਦਿੱਤੇ ਗਏ ਆ ਕਿ ਇਹ ਵੀ ਇੱਕ ਐਡਮਿਨਿਸਟ੍ਰੇਟਿਵ ਰਿਫਾਰਮਸ ਵੀ ਇੰਕਮ ਵਿਭਾਗ 'ਚ ਮੈਂ ਪੁੱਛਣਾ ਚਾਹੁੰਦਾ ਹਾਂ ਤਾਲੀਆ ਸਾਹਿਬ ਨੂੰ ਕਿ 20 ਮਹੀਨੇ ਤੁਹਾਨੂੰ ਪਤਾ ਨਹੀਂ ਲੱਗਿਆ ਕਿ ਤੁਸੀਂ ਇੱਕ ਵਿਭਾਗ ਦੇ ਵਜ਼ੀਰ ਜੀ ਦੇ ਉਹਦੀ ਕਿਹੜੀ ਮੀਟਿੰਗ ਹੋਈ ਕਿਹੜੇ ਅਫਸਰ ਸੱਦੇ ਕੀ ਐਡਮਿਨਿਸਟ੍ਰੇਟਿਵ ਰਿਫਾਰਮਸ ਲੈ ਕੇ ਆਏ ਹੋ ਤੁਸੀਂ ਜਿਹਦੇ ਨਾਲ ਲੋਕਾਂ ਦਾ ਭਲਾ ਪਿੰਡਾਂ 'ਚ ਬੈਠੇ ਲੋਕਾਂ ਦਾ ਜਾਂ ਸ਼ਹਿਰਾਂ 'ਚ ਬੈਠੇ ਲੋਕਾਂ ਦਾ ਭਲਾ ਹੋ ਸਕੇ ਆ ਹੋਵੇ ਇਸ ਲਈ ਹਾਲਾਤ ਬਦਲਾਵ ਦੇ ਇਹ ਬਣੇ ਨੇ ਕਿ ਜਿਨ੍ਹਾਂ ਵਜ਼ੀਰਾਂ ਨੂੰ ਹੀ ਨਹੀਂ ਪਤਾ ਲੱਗ ਰਿਹਾ ਕਿ ਸਾਡੇ ਕੋਲ ਮਹਿਕਮਾ ਕੀ ਹੈ ਤੇ ਫਿਰ ਮਹਿਕਮਾ ਚਲਾਉਣਾ ਕਿਹੜਾ ਔਰ ਅੱਜ ਇਹ ਸਾਰੀ ਗੱਲ ਦੀ ਪੂਲ ਗਵਰਨਰ ਸਾਹਿਬ ਦੇ ਹੁਕਮਾਂ ਰਾਹੀਂ ਅੱਜ ਇਹ ਸਾਹਮਣੇ ਆਈ ਹੈ ਲੋਕਾਂ ਦੇ ਕਿ ਵਜ਼ੀਰ ਸਾਹਿਬ ਆਪ ਦੇ ਆਪ ਨੂੰ ਦੋ ਤਿੰਨ ਵਿਭਾਗਿਆਂ ਦੇ ਵਜ਼ੀਰ ਸਮਝੀ ਗਏ ਅਸਲ ਜੇ ਤਾਂ ਵਿਭਾਗਾਂ ਸੀ ਕੋਈ ਨਹੀਂ ਸਰਕਾਰ ਚ ਹੀ ਵਿਭਾਗ ਨਹੀਂ ਸੀ ਹੁਣ ਵਿਭਾਗਾਂ ਬੜਿਆ ਹੁਣ ਵੇਖੋ ਕੀ ਚੰਦ ਚਾੜਦੇ ਆ ਪੈਸੇ ਦਾ ਹਾਲਾਤ ਜੋ ਪੰਜਾਬ ਦੇ ਬਦਲਾਅ ਦੇ ਨਾਂ ਤੇ ਬਣਿਆ ਪੌਣੇ 4 ਲੱਖ ਕਰੋੜ ਦਾ ਕਰਜ਼ਾ ਹੀ ਪੰਜਾਬ ਹੋ ਗਿਆ ਪਿੰਡਾਂ 'ਚ ਜੋ ਹਾਲਾਤ ਨੇ ਨਾ ਡਵੈਲਪਮੈਂਟ ਦੇ ਕੋਈ ਪੈਸੇ ਆਉਂਦੇ ਆ ਅਮਰੀਕਾ ਦੇ ਪੈਸੇ ਆ ਕੇ ਕੋਈ ਫਾਈਨੈਂਸ ਕਮਿਸ਼ਨ ਦੇ ਆ ਕੇ ਬਸ ਉਹੀ ਆ ਸਰਕਾਰਾਂ ਵੱਲੋਂ ਤਾਂ ਕੋਈ ਗਾਰੰਟੀ ਨਹੀਂ ਆਈ ਪੰਜਾਬ ਸਰਕਾਰ ਵੱਲੋਂ ਨਾ ਸੜਕਾਂ ਦਾ ਕੋਈ ਸੁਧਾਰ ਹੋ ਰਿਹਾ ਇਸ ਲਈ ਜੋ ਇਹ ਹਾਲਾਤ ਪੰਜਾਬ ਦੇ ਬਣੇ ਆ ਵੈਦ ਚੀਫ ਮਿਨਿਸਟਰ ਜਿਹੜਾ ਮਹਿਕਮੇ ਅਲੋਟ ਕਰਦੇ ਆ ਉਹਨਾਂ ਨੂੰ ਇਹੀ ਨਹੀਂ ਪਤਾ ਲੱਗ ਰਿਹਾ ਕਿ ਸਾਡੇ ਕੋਲੇ ਮਹਿਕਮਾ ਹੀ ਨਹੀਂ ਤੇ ਤੁਸੀਂ ਆਪ ਲਾ ਲਓ ਸਾਹਬ ਦੀ ਸਰਕਾਰ ਕਿਵੇਂ ਇੱਥੇ ਪੰਜਾਬ ਦੀ ਰਬ ਆਸਰੀ ਜਗ ਰਹੀ ਹੈ ਸਰਕਾਰ ਕੋਲੋਂ ਦੀ ਕੋਈ ਚੀਜ਼ ਨਹੀਂ ਹੋਰ ਇਸ ਲਈ ਲੋਕ ਜਿਤ ਰਾਤ ਰਾਤ ਕਰ ਰਹੇ ਬਹੁਤ ਬਹੁਤ ਧੰਨਵਾਦ ਵਾਈਕੁੱਤੀ ਕਾ ਖੰਸਾ ਵਾਈਕੁੱਤੀ